ਇੱਕ ਪਾਸੇ ਪੰਜਾਬ ਸਰਕਾਰ ਬੱਚਿਆਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਨ ਦੇ ਲਈ ਖੇਡ ਪ੍ਰੋਗਰਾਮ ਕਰਾ ਰਹੀ ਹੈ, ਤਾਂ ਉੱਥੇ ਹੀ ਸ਼੍ਰੀ Muktsar ਸਾਹਿਬ ਦੇ ਰੈੱਡ ਕਰਾਸ ਦੇ ਵਿੱਚ ਬਣੇ ਬੈਡਮਿੰਟਨ ਹਾਲ ਦੇ ਵਿੱਚੋਂ ਖੇਡ ਰਹੇ ਬੱਚਿਆਂ ਨੂੰ ਬਾਹਰ ਕੱਢ ਕੇ ਜਿੰਦਰਾ ਲਗਾ ਦਿੱਤਾ ਹੈ। ਤਾਂ ਬੱਚੇ ਧੁੱਪੇ ਖੜੇ ਸਨ, ਤਾਂ ਉਹਨਾਂ ਦੇ ਵੱਲੋਂ ਕੁਝ ਲੋਕਾਂ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਐਮਸੀ ਤੇ ਸਮਾਜ ਸੇਵਕ ਤੇ ਹੋਰ ਵਿਅਕਤੀ ਉੱਥੇ ਪਹੁੰਚਦੇ ਨੇ, ਤਾਂ ਡੀਸੀ ਸਾਹਿਬ ਦੇ ਨਾਲ ਗੱਲ ਕੀਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਹਾਲ ਦਾ ਗੇਟ ਖੋਲ੍ਹਿਆ ਜਾਂਦਾ, ਜਿਸ ਤੋਂ ਬਾਅਦ ਬੱਚੇ ਖੇਡਣ ਦੇ ਲਈ ਹਾਲ ਦੇ ਵਿੱਚ ਦਾਖਲ ਹੁੰਦੇ ਨੇ। ਪੂਰਾ ਮਾਮਲਾ ਦੱਸ ਦਈਏ ਕਿ ਪਹਿਲਾਂ ਬੱਚੇ ਜਦ ਇੱਥੇ ਖੇਡਣ ਦੇ ਲਈ ਆਉਂਦੇ ਸਨ ਤਾਂ 100 ਰੁਪਈਆ ਫੀਸ ਹੈ ਜੋ ਉਹ ਬੱਚਿਆਂ ਤੋਂ ਲਿੱਤੀ ਜਾਂਦੀ ਸੀ। ਤਾਂ ਉਸ ਤੋਂ ਬਾਅਦ ਅਚਾਨਕ ਇੱਕ ਰੈੱਡ ਕਰਾਸ ਸੁਸਾਇਟੀ ਦੇ ਵੱਲੋਂ ਬੋਰਡ ਲਗਾ ਦਿੱਤਾ ਜਾਂਦਾ, ਜਿਸ ਦੇ ਵਿੱਚ 100 ਤੋਂ 500 ਰੁਪਈਆ ਫੀਸ ਕਰ ਦਿੱਤੀ ਜਾਂਦੀ ਹੈ ਤੇ ਵੱਖ-ਵੱਖ ਜੋ ਖਿਡਾਰੀਆਂ ਦੇ ਤਜਰਬੇ ਦੇ ਅਨੁਸਾਰ ਫੀਸ ਵਧਾਈ ਗਈ ਹੈ। ਦੱਸ ਦਈਏ ਕਿ 500, 1000, 1500 ਰੁਪਈਆ ਫੀਸ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਬੱਚਿਆਂ ਨੂੰ ਬਾਹਰ ਕੱਢ ਦਿੱਤਾ ਗਿਆ ਸੀ। ਤਾਂ ਸਮਾਜ ਸੇਵਕ ਤੇ ਐਮਸੀ ਦੇ ਵੱਲੋਂ ਆ ਕੇ ਡੀਸੀ ਸਾਹਿਬ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਅੰਦਰ ਵੜਨ ਦਿੱਤਾ ਜਾਂਦਾ ਹੈ। ਤਾਂ ਹੁਣ ਸੋਮਵਾਰ ਦਾ ਟਾਈਮ ਦਿੱਤਾ ਗਿਆ, ਕੀ ਗੱਲਬਾਤ ਹੁੰਦੀ ਹੈ ਇਹ ਤਾਂ ਸੋਮਵਾਰ ਹੀ ਪਤਾ ਲੱਗੇਗਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ ਸਰਕਾਰ ਖੇਡਾਂ ਵੱਲ ਉਤਸ਼ਾਹਿਤ ਕਰਨ ਦੇ ਲਈ ਬੱਚਿਆਂ ਨੂੰ ਖੇਡ ਪ੍ਰੋਗਰਾਮ ਕਰਾਏ ਜਾ ਰਹੇ ਨੇ, ਤਾਂ ਦੂਜੇ ਪਾਸੇ ਇਸ ਤਰ੍ਹਾਂ ਦਾ ਵਤੀਰਾ ਜੋ ਸਾਹਮਣੇ ਆਇਆ ਹੈ। ਤਾਂ ਦੱਸ ਦਈਏ ਕਿ ਅੱਜ ਕੱਲ੍ਹ ਦੇ ਬੱਚੇ ਨੇ ਜੋ ਉਹ ਪਹਿਲਾਂ ਹੀ ਮੋਬਾਈਲਾਂ ਦੇ ਵਿੱਚ ਗੇਮ ਖੇਡਣ ਤੇ ਲੱਗੇ ਨੇ ਜਾਂ ਹੋਰ ਪਾਸੇ ਧਿਆਨ ਰਹਿੰਦਾ ਹੈ। ਤਾਂ ਇਹ ਬੱਚੇ ਨੇ ਬੜੇ ਮਿਹਨਤੀ ਨੇ ਜਾਂ ਮਿਹਨਤ ਕਰਕੇ ਇਹ ਬੈਡਮਿੰਟਨ ਦੀ ਤਿਆਰੀ ਕਰ ਰਹੇ ਨੇ। ਤਾਂ ਕੁਝ ਬੱਚੇ ਅਜਿਹੇ ਸਨ ਜੋ ਕਿ ਸਟੇਟ ਲੈਵਲ ਤੇ ਵੀ, ਡਿਸਟ੍ਰਿਕਟ ਲੈਵਲ ਤੇ ਵੀ ਖੇਡੇ ਨੇ, ਤਾਂ ਜਿਨ੍ਹਾਂ ਨੂੰ ਅੱਜ ਜਿੰਦਰਾ ਲਗਾ ਕੇ ਬਾਹਰ ਕੱਢ ਦਿੱਤਾ ਗਿਆ ਸੀ। ਇਸ ਵਤੀਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਲਹਾਲ ਐਮਸੀ ਤੇ ਸਮਾਜ ਸੇਵਕ ਪਹੁੰਚੇ ਸਨ, ਉਹਨਾਂ ਦਾ ਕੀ ਕੁਝ ਕਹਿਣਾ ਤੇ ਬੱਚਿਆਂ ਦਾ ਕੀ ਕੁਝ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਤੇਜਸ ਜੈਨ ਹੈ।
ਹਾਂ, ਇੱਥੇ ਕੀ ਖੇਡਣ ਦੇ ਲਈ ਆਏ ਹੋ ਤੁਸੀਂ?
ਅਸੀਂ ਇੱਥੇ ਬੈਡਮਿੰਟਨ ਖੇਡਣ ਲਈ ਆਉਂਦੇ ਹਾਂ ਜੀ।
ਕੀ ਗੱਲ ਹੋਈ ਸੀ ਜਿਹੜਾ ਜਿੰਦਰਾ ਲਾਇਆ?
ਇਹ ਜੀ ਪਰਸੋਂ ਸ਼ਕੁੰਤਲਾ ਮੈਡਮ ਆਏ ਸੀ ਜੀ ਇੱਥੇ, ਅਸੀਂ ਅੰਦਰ ਖੇਡ ਰਹੇ ਸੀ। ਉਹ ਆਏ, ਸਾਨੂੰ ਕਹਿੰਦੇ ਬਾਹਰ ਚੱਲੋ। ਅਸੀਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਨਹੀਂ, ਇਹ ਪ੍ਰਾਈਵੇਟ ਪ੍ਰਾਪਰਟੀ ਹੈ, ਇਹ ਸਾਡੀ ਥਾਂ ਹੈ, ਇੱਥੇ ਤੁਹਾਨੂੰ 1500 ਰੁਪਇਆ ਦੇਣਾ ਪਏਗਾ ਖੇਡਣ ਵਾਸਤੇ। ਜੇ ਇੱਥੇ ਮਹੀਨੇ ਦੀ ਫੀਸ ਦਿਓ 1500 ਰੁਪਇਆ ਤਾਂ ਹੀ ਇੱਥੇ ਖੇਡ ਪਾਓਗੇ, ਨਹੀਂ ਤਾਂ ਬਾਹਰ ਚੱਲੋ।
ਪਹਿਲਾਂ ਕਿੰਨੀ ਫੀਸ ਸੀਗੀ?
ਪਹਿਲਾਂ 100 ਰੁਪਇਆ ਫੀਸ ਸੀਗੀ ਜੀ। ਪਹਿਲਾਂ ਜਦੋਂ ਖੇਡਦੇ ਹੁੰਦੇ ਸੀ, ਮੇਰੇ ਵੱਡੇ ਭੈਣ ਭਰਾ ਖੇਡੇ ਆ, ਮੇਰੀ ਵੱਡੀ ਸਿਸਟਰ ਖੇਡੀ ਆ, ਉਹ ਤਿੰਨ ਵਾਰੀ ਨੈਸ਼ਨਲ ਜਾ ਕੇ ਆਈ ਹੈ ਜੀ।
ਲੱਗਦਾ ਕਿ ਇੰਨੀ ਫੀਸ ਬੱਚੇ ਭਰ ਸਕਦੇ ਨੇ 1500?
ਨਹੀਂ ਜੀ, ਇੰਨੀ ਫੀਸ ਜਮਾਂ ਨਹੀਂ ਭਰ ਸਕਦੇ ਜੀ 1500। ਇੱਕ ਤਾਂ ਜੀ ਇੱਥੇ ਗੇਮ ਹੈ ਉਂਝ ਹੀ ਇਹ ਮਹਿੰਗੀ ਗੇਮ ਹੈ ਜੀ, ਮਾਂ ਪਿਓ ਉਂਝ ਹੀ ਲੈ ਕੇ ਦਿੰਦੇ ਹੈਗੇ ਇੰਨਾ ਕੁਛ ਪਹਿਲਾਂ ਹੀ, ਫਿਰ ਜਾ ਕੇ ਇੰਨੀਆਂ ਇੰਨੀਆਂ ਫੀਸਾਂ ਕਿੱਥੋਂ ਭਰਨਗੇ ਜੀ? ਸਕੂਲ ਦੀ ਫੀਸ, ਹੋਰ ਬਥੇਰੇ ਖਰਚੇ ਹੁੰਦੇ ਆ ਜੀ।
ਲੱਗਦਾ ਹੈ ਮਾਫ ਹੋਣੀ ਚਾਹੀਦੀ ਹੈ ਕਿ ਬੱਚੇ ਖੇਡ ਕੇ ਕੁਝ ਬਣ ਸਕਣ ਅੱਗੇ?
ਹਾਂਜੀ ਹਾਂਜੀ, ਇੱਥੇ ਹੁਣ ਉਲਟਾ ਤੇ ਪਾਰਕਿੰਗ ਦੇ ਪੈਸੇ ਵੀ ਲੈ ਲੈਂਦੇ ਆ ਜੀ। ਜਿਸ ਦਿਨ ਵੇਖ ਲੈਣ ਆਂਦੇ, ਲਓ ਜੀ ਆ ਜਾਓ, ਦਿਓ ਪਾਰਕਿੰਗ ਦੀ ਪਰਚੀ ਕੱਟ ਕੇ ਹੱਥ 'ਚ ਫੜਾ ਦਿੰਦੇ ਆ ਜੀ। ਉਹ 40 ਰੁਪਏ ਲੈ ਲੈਂਦੇ ਆ ਜੀ।
ਜਿੰਨੇ ਬੱਚੇ ਹੁੰਦੇ ਖੇਡਣ ਦੇ, ਉਹਨਾਂ ਦੇ ਸਾਰਿਆਂ ਤੋਂ ਲੈਂਦੇ ਨੇ?
ਹਾਂਜੀ ਹਾਂਜੀ, ਜਿਹੜਾ ਦਿਖ ਗਿਆ ਜੀ।
ਵਹੀਕਲ ਦੇ?
ਹਾਂਜੀ।
ਉਸ ਤੋਂ ਚੱਲ ਹੁਣ ਤਾਂ ਅਸੀਂ ਡਿਸਟ੍ਰਿਕਟ ਵੀ ਖੇਡ ਕੇ ਆਏ ਹਾਂ ਪਿੱਛੇ, ਹਲੇ 10 ਕੁ ਦਿਨ ਹੀ ਹੋਏ ਹੈ।
ਠੀਕ ਹੈ।
ਇਹ ਡਿਸਟ੍ਰਿਕਟ ਖੇਡਣ ਗਏ ਸੀ। ਹੁਣ ਪਰਸੋਂ ਪੰਜਾਬ ਖੇਡ ਮੇਲਾ ਦਾ ਮੈਚ ਹੈਗੀ ਹੈ ਜੀ, ਉਹ ਇੱਥੇ ਹੋਣੇ ਹੈ। ਹਾਂਜੀ, ਅਸੀਂ ਉੱਥੇ ਖੇਡਣਾ ਹੈ ਜੀ।
ਤੇ ਕੀ ਮੰਗ ਕੀ ਕਰੋਗੇ?
ਅੱਜ ਵੀ ਇੱਥੇ ਆਏ ਜਦੋਂ, ਉਦੋਂ ਤਾਲਾ ਲੱਗਿਆ ਹੋਇਆ ਸੀਗਾ। ਫਿਰ ਅੰਕਲ ਹੋਰਾਂ ਨੂੰ ਫੋਨ ਵਗੈਰਾ ਕੀਤਾ, ਫਿਰ ਅੰਕਲ ਆਏ, ਅੰਕਲ ਨੇ ਫੋਨ ਵਗੈਰਾ ਕੀਤੇ, ਇਹਨਾਂ ਨੇ ਲੋਕ ਖੁਲਵਾਇਆ, ਫਿਰ ਅਸੀਂ ਅੰਦਰ ਖੇਡ ਪਾਏ।
ਕੀ ਮੰਗ ਕੀ ਕਰਦੇ ਹੋ? ਜਿਵੇਂ ਹੁਣ ਖੇਡਾਂ ਚੱਲੀ ਜਾਂਦੀਆਂ ਨੇ, ਇੱਕ ਪਾਸੇ ਕਿਹਾ ਜਾਂਦਾ ਕਿ ਨੌਜਵਾਨ ਪੀੜ੍ਹੀ ਹੈ, ਖੇਡਾਂ ਦੇ ਵੱਲ ਹੀ ਧਿਆਨ ਲੱਗਣਾ ਚਾਹੀਦਾ ਇਹਨਾਂ ਦਾ, ਇੱਕ ਪਾਸੇ ਮੰਨ ਲਓ ਫੀਸ ਵਧਾ ਦਿੱਤੀ ਗਈ ਹੈ ਨਾ, ਕੀ ਮੰਗ ਕੀ ਕਰੋਗੇ?
ਮੰਗ ਤਾਂ ਇਹੀ ਕਰਦੇ ਆ ਜੀ, ਇਹਦਾ ਥੋੜਾ ਹੋਰ ਸੁਧਾਰ ਕੀਤਾ ਜਾਵੇ। ਜੇ ਕੋਰਟ ਹੈਗੇ ਉਹ ਟੁੱਟੇ ਪਏ, ਕਈ ਵਾਰੀ ਪੈਰ ਵਿੱਚ ਅੜ ਕੇ ਮੁੜ ਜਾਂਦਾ ਹੈਗਾ ਤੇ ਉਹ ਡਾਕਟਰ ਕੋਲੇ ਕਿੰਨੀ ਵਾਰੀ ਇੰਜਰੀ ਹੋ ਚੁੱਕੀ ਨਹੀਂ ਮੇਰੇ ਤਾਂ। ਮੇਰੇ ਕੋਲ ਤਾਂ ਬੈਗ ਵਿੱਚ ਨੈਕ ਬੈਂਡ ਵੀ ਪਏ ਆ ਗੋਡਿਆਂ ਚੜਾਉਣ ਵਾਸਤੇ ਕਿ ਇੰਜਰੀ ਨਾ ਹੋਵੇ।
ਫੀਸ ਵੀ ਘਟਣੀ ਚਾਹੀਦੀ ਹੈ।
ਹਾਂਜੀ, ਫੀਸ ਵੀ ਕੱਟਣੀ ਚਾਹੀਦੀ ਹੈ ਜੀ। ਇੰਨੀ ਫੀਸ ਕਿੱਥੋਂ ਅਫੋਰਡ ਕਰ ਲੈਣਗੇ ਜਿਹੜੇ ਕੋਈ ਹੋਰ ਬੱਚੇ ਹੈਗੇ ਆ? ਸਗੋਂ ਜੀ ਹੋਰ ਸਹੂਲਤਾਂ ਦੇਣੀਆਂ ਚਾਹੀਦੀਆਂ, ਕੋਰਟ ਵਗੈਰਾ। ਅੱਧੀਆਂ ਤਾਂ ਲਾਈਟਾਂ ਵੀ ਘੱਟ ਚੱਲਦੀਆਂ ਜੀ ਵਿੱਚ, ਲਾਈਟਾਂ ਵੀ ਘੱਟ ਚੱਲਦੀਆਂ, ਅੱਧੀਆਂ ਲਾਈਟਾਂ ਜਗਦੀਆਂ ਜੀ ਵਿੱਚ, ਅੱਧੀਆਂ ਲਾਈਟਾਂ ਹੀ ਲਾਹ ਦਿੱਤੀਆਂ ਗਈਆਂ।
ਜੀ, ਅੱਜ ਇੱਥੇ ਰੈੱਡ ਕਰਾਸ 'ਚ ਪਹੁੰਚੇ, ਕੀ ਮਾਮਲਾ ਕੀ ਹੈ ਜੀ?
ਸਾਰੇ ਵੀਰਾਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਜੀ। ਅੱਜ ਦਾ ਵਿਸ਼ਾ ਹੈ ਜੀ, ਮੈਂ ਇੱਥੋਂ ਲੰਘ ਰਿਹਾ ਸੀ ਤੇ ਬੱਚੇ ਬਾਹਰ ਖੜੇ ਇੱਥੇ ਖੇਡ ਰਹੇ ਸੀ। ਮੈਂ ਇਹਨਾਂ ਕੋਲੇ ਆਇਆ, ਕਹਿੰਦੇ ਜੀ ਸਾਡਾ ਗਰਾਊਂਡ ਬੰਦ ਕਰਤਾ। ਤੇ ਇਹਨਾਂ ਨੇ ਜਦੋਂ ਦੱਸਿਆ, ਕਹਿੰਦੇ ਪਰਸੋਂ ਸਾਨੂੰ ਕਿਹੜੇ ਮੈਡਮ ਆਏ ਸੀਗੇ?
ਸ਼ਕੁੰਤਲਾ ਦੇਵੀ।
ਸ਼ਕੁੰਤਲਾ ਦੇਵੀ ਜੀ ਆਏ, ਇਹਨਾਂ ਨੂੰ ਖੇਡਦਿਆਂ ਨੂੰ ਬਾਹਰ ਕਰਕੇ ਲੋਕ ਲਾ ਕੇ ਚਲੇ ਗਏ। ਤੇ ਅੱਜ ਵਿਚਾਰੇ ਬਾਹਰ ਖੇਡੀ ਤੇ ਮੈਂ ਕਿਹਾ ਕੀ ਕਾਰਨ ਆ? ਕਹਿੰਦੇ ਜੀ ਸਾਡੀ ਪਰਸੋਂ ਖੇਡ ਵਤਨ ਦੀਆਂ ਗੇਮਾਂ ਚੱਲ ਰਹੀਆਂ, ਜਿਹਦੇ ਵਿੱਚ ਆਹ ਮੁੰਡੇ ਡਿਸਟ੍ਰਿਕਟ ਖੇਡ ਰਹੇ ਆ ਤੇ ਆਹ ਮੁੰਡਾ ਇੱਥੋਂ ਸਾਡਾ ਸਟੇਟ ਖੇਡਿਆ, ਇਹ ਸਟੇਟ ਖੇਡੇ ਹੋਇਆ। ਇਹਨਾਂ ਨੇ ਖੇਡਣ ਇੱਥੇ ਆਉਂਦੇ ਸੀਗੇ, ਕਿਉਂਕਿ ਜੇ ਖੇਡਣਗੇ ਪਾਰਟੀਸਪੇਟ ਤਾਂ ਹੀ ਕਰਨਗੇ ਜੀ। ਪਰ ਇਹਨਾਂ ਨੇ ਫੀਸ ਦੇ ਲਾਲਚ ਦੇ ਵਿੱਚ ਆ ਕੇ ਰੈੱਡ ਕਰਾਸ ਦੇ ਇੱਥੇ ਸ਼ਕੁੰਤਲਾ ਮੈਡਮ ਤੇ ਜਗਮੋਹਨ ਜੀ ਨਾਲ ਹੀ ਮੇਰੀ ਗੱਲ ਹੋਈ, ਕਹਿੰਦੇ ਅਸੀਂ ਫੀਸ ਲਾਈ ਆ। ਅਸੀਂ ਕਿਹਾ ਜੀ ਆਪਾਂ ਵਜ਼ੀਫੇ ਦੇਣੇ ਆ ਕਿ ਉਲਟਾ ਫੀਸ ਲਾਉਣੀ ਆ ਬੱਚਿਆਂ ਨੂੰ ਜਿਹੜੇ ਖੇਡਣ ਵਾਲੇ ਆ? ਉਹ ਕਹਿੰਦੇ ਜੀ ਸਾਨੂੰ ਤਾਂ ਡੀਸੀ ਸਾਹਿਬ ਦਾ ਹੁਕਮ ਹੋਇਆ। ਫਿਰ ਮੈਂ ਡੀਸੀ ਸਾਹਿਬ ਨੂੰ ਫੋਨ ਲਾਇਆ ਕਰਮੇ ਜੋ ਡੀਸੀ ਸਾਹਿਬ ਨੇ ਫਿਰ ਸਾਨੂੰ 11 ਵਜੇ ਦਾ ਟਾਈਮ ਦਿੱਤਾ ਸੋਮਵਾਰ ਨੂੰ ਮਿਲਣ ਦਾ, ਤੇ ਇੱਕ ਵਾਰੀ ਲੋਕ ਖੋਲ੍ਹਤਾ। ਸਾਡੀ ਤਾਂ ਪ੍ਰਸ਼ਾਸਨ ਨੂੰ ਇੱਕ ਹੀ ਬੇਨਤੀ ਆ ਵੀ ਜਿਹੜੇ ਬੱਚੇ ਨਸ਼ਿਆਂ ਤੋਂ ਦੂਰ ਆ, ਗੇਮ ਖੇਡਦੇ ਆ, ਇੰਡੀਆ ਲੈਵਲ ਤੱਕ ਆਪਣੇ ਪੰਜਾਬ ਦੇ ਬੱਚੇ ਖੇਡੇ ਹੋਏ ਆ, ਉਹਨਾਂ ਨੂੰ ਰੋਕ ਕੇ ਜੇ ਆਪਾਂ ਉਹਨਾਂ ਦਾ ਭਵਿੱਖ ਖਰਾਬ ਕਰਨਾ ਹੈ ਤਾਂ ਜੀ ਫਿਰ ਡੀਸੀ ਸਾਹਿਬ ਦੀ, ਇੱਥੇ ਪ੍ਰਸ਼ਾਸਨ ਦੀ
ਥੋੜਾ ਜਿਹਾ ਦੱਸੋਗੇ ਵੀ ਕੀ ਪਹਿਲਾਂ ਕਿੰਨੀ ਸੀ ਔਰ ਹੁਣ ਕਿੰਨੀ ਹੈ, ਕੀ ਹੈ?
ਇਹ ਤਕਰੀਬਨ ਅਸੀਂ 2002 ਦੇ ਵਿੱਚ ਬੈਡਮਿੰਟਨ ਐਸੋਸੀਏਸ਼ਨ ਬਣੀ ਸੀਗੀ ਜੀ, ਜਿਹਦੇ ਸਾਡੇ ਮੋਹਕਮ ਸੰਧੂ ਪ੍ਰਧਾਨ ਸੀ। ਤਕਰੀਬਨ ਅਸੀਂ ਜੋ ਗਰਾਊਂਡ ਤਿਆਰ ਕੀਤਾ ਸੀ, ਅਸੀਂ ਪਹਿਲਾਂ ਖੇਡਦੇ ਰਹੇ ਹਾਂ, 2-3 ਸਾਲਾਂ ਤੋਂ ਅਸੀਂ ਛੱਡੀ ਆ ਗੇਮ ਕਿਉਂਕਿ ਡਿਸਕ ਪ੍ਰੋਬਲਮ ਆ ਗਈ ਸੀ। ਇਹਦੇ ਵਿੱਚ ਅਸੀਂ ਤਕਰੀਬਨ 15 ਤੋਂ 20 ਲੱਖ ਰੁਪਈਆ ਅਸੀਂ ਇੱਥੇ ਗਰਾਊਂਡਾਂ ਤੇ ਲਾਇਆ ਹੈ। ਤਿਆਰ ਕੀਤੇ ਆ, ਵੁਡਨ ਤਿਆਰ ਕੀਤੇ ਆ। ਆਲ ਓਵਰ ਪੰਜਾਬ ਦੇ ਵਿੱਚ ਸਿਰਫ ਦੋ ਹੀ ਵੁਡਨ ਗਰਾਊਂਡ ਆ, ਇੱਕ ਮੁਕਤਸਰ ਸਾਹਿਬ ਦਾ ਤੇ ਇੱਕ ਬਾਹਰ ਜੀ ਲੁਧਿਆਣੇ ਆ। ਜਿਹੜੇ ਇੱਥੇ ਉਦੋਂ ਬਾਅਦ ਚ ਇਹ ਜਿਹੜਾ ਹਾਲ ਬਣਿਆ, ਇਹਦੇ ਵਿੱਚ ਸਾਰੇ ਮੁਕਤਸਰ ਵਾਲਿਆਂ ਦੀ ਆਪਾਂ ਉਦੋਂ ਯਾਦ ਹੋਵੇ ਇੱਕ ਇੱਕ ਪਰਚੀ ਕੱਢਦੇ ਹੁੰਦੇ ਸੀ, ਜਿਹਦੇ ਚ ਆਹ ਗਰਾਊਂਡ ਤਿਆਰ ਹੋਇਆ, ਜਿਹੜਾ ਹਾਲ ਤਿਆਰ ਹੋਇਆ ਸੀ ਗਰੀਬ ਕੁੜੀਆਂ ਦੇ ਵਿਆਹ ਤੇ। ਉਦੋਂ ਬਾਅਦ ਚਲੋ ਇਹ ਆਪਣਾ ਬੈਡਮਿੰਟਨ ਗਰਾਊਂਡ ਬਣਾਤਾ ਸੀਗਾ। ਬੈਡਮਿੰਟਨ ਗਰਾਊਂਡ ਪਿਛਲੇ 20-22 ਸਾਲਾਂ ਤੋਂ ਇੱਥੇ ਬਹੁਤ ਵਧੀਆ ਚੱਲ ਰਿਹਾ।
ਇੱਕੋ ਦਮ ਹੁਣ ਇਹਨਾਂ ਨੇ ਜਜੀਆ ਟੈਕਸ ਲਾਤਾ ਵੀ ਅਸੀਂ ਬੱਚਿਆਂ ਤੋਂ 500 ਰੁਪਈਆ ਲੈਣਾ ਹੈ। ਜਿਹੜੇ ਬੱਚੇ ਅਫੋਰਡ ਨਹੀਂ ਕਰ ਸਕਦੇ, ਉਹ ਨਹੀਂ ਦੇ ਸਕਦੇ। ਬੱਚੇ ਦਾ ਗੇਮ ਖੇਡ ਲੈਣ ਉਹਨਾਂ ਹੀ ਬਹੁਤ ਆ ਜੀ। ਅੱਜ ਦੀ ਤਰੀਕ 'ਚ ਮੋਬਾਈਲਾਂ ਵਾਲੀਆਂ ਗੇਮਾਂ ਤੇ ਲੱਗੇ ਰਹਿੰਦੇ ਆ, ਇੱਥੇ ਗਰਾਊਂਡ 'ਚ ਆਉਂਦੇ ਆ ਕੋਈ ਪੰਜਾਬ ਦਾ ਭਵਿੱਖ ਬਣਾਉਣ ਵਾਲੇ? ਸਾਰਾ ਆਪਣਾ ਪੰਜਾਬ ਦਾ ਭਵਿੱਖ ਖਰਾਬ ਹੋ ਰਿਹਾ ਇਹ।
ਪਹਿਲਾਂ ਕਿੰਨੀ ਫੀਸ ਸੀ ਇਹਦੀ?
ਪਹਿਲਾਂ 100 ਰੁਪਈਆ ਫੀਸ ਸੀ ਜੀ।
ਹੁਣ 500 ਕਰ ਦਿੱਤਾ।
ਹਾਂ, ਅੱਗੇ ਕੋਚ ਵੀ ਹੁੰਦਾ ਸੀ, ਹੁਣ ਬਿਨਾਂ ਕੋਚ ਦੇ ਇੱਥੇ ਚੱਲ ਰਿਹਾ ਕੰਮ।
500 ਤੇ 1000।
500 ਤੇ 1000 ਰੁਪਈਆ ਕਰਤਾ।
1500।
ਜਿਹੜਾ 18 ਸਾਲ ਤੋਂ ਉੱਤੇ ਆਉਂਦਾ 1000 ਰੁਪਈਆ ਕਰਤਾ, ਜਿਹੜੇ ਬੱਚੇ ਆ ਉਹਨਾਂ ਦਾ 500 ਰੁਪਈਆ ਕਰਤਾ।
ਜਦੋਂ ਤੁਸੀਂ ਆਏ ਆ, ਜਿੰਦਰਾ ਲੱਗਿਆ ਸੀ, ਖੁਲਾਇਆ, ਉਦੋਂ ਕੀ ਗੱਲਬਾਤ ਹੋਈ?
ਉਦੋਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ, ਕਹਿੰਦੇ ਮੇਰੇ ਤਾਂ ਧਿਆਨ 'ਚ ਹੀ ਇਹ ਨਹੀਂ, ਬੱਚਿਆਂ ਨੂੰ ਤਾਂ ਆਪਾਂ ਰੋਕ ਹੀ ਨਹੀਂ ਸਕਦੇ। ਉਹਨਾਂ ਨੇ ਬਹੁਤ ਵਧੀਆ ਗੱਲ ਕੀਤੀ। ਫਿਰ ਇੱਥੇ ਜਗਮੋਹਨ ਸਿੰਘ ਮਾਨ ਜੀ ਆ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਮੇਰੇ ਵੀ ਧਿਆਨ 'ਚ ਨਹੀਂ, ਸ਼ਕੁੰਤਲਾ ਮੈਡਮ ਲਵਾ ਗਏ ਹੋਣੇ ਲੋਕ।
ਫਿਰ ਇਹ ਇਹਨਾਂ ਉਹਨਾਂ ਨੇ ਕਿਉਂ ਲਵਾਇਆ ਹੈਗਾ ਜਦੋਂ ਡੀਸੀ ਸਾਹਿਬ ਦੇ ਧਿਆਨ ਚ ਨਹੀਂ ਹੈਗਾ ਗਾ?
ਆਪਦੀ ਮਨਮਰਜ਼ੀ।
ਤੁਸੀਂ ਆ ਵੇਖ ਸਕਦੇ ਹੋ, ਜਿਹੜਾ ਬੋਰਡ ਦੇ ਵਿੱਚ ਡੀਸੀ ਸਾਹਿਬ ਦੇ ਹੁਕਮ ਤੇ ਕੋਈ ਸਾਈਨ ਨਹੀਂ ਹੈਗੇ ਗੇ। ਇਹਨਾਂ ਨੇ ਆਪ ਦਾ ਹੀ ਕੋਈ ਟੈਕਸ ਬਣਾਇਆ ਹੈ। ਰੈੱਡ ਕਰਾਸ ਨੂੰ ਕਮਾਈ ਤੁਹਾਨੂੰ ਵੀ ਪਤਾ ਕਿੰਨੀ ਹੈ, ਕੋਈ ਹੋਰ ਕਮਾਈ ਵਧਾਉਣਾ ਚਾਹੁੰਦੇ ਹੋਣੇ ਆ।
ਕੀ ਕੀ ਕਰੋਗੇ?
ਅਸੀਂ ਜੀ ਬੱਚਿਆਂ ਦੇ ਨਾਲ, ਡੀਸੀ ਸਾਹਿਬ ਨੇ ਸਾਨੂੰ ਸੋਮਵਾਰ ਦਾ ਟਾਈਮ ਦਿੱਤਾ ਹੈ। ਸੋਮਵਾਰ ਜਾ ਕੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਆ ਵੀ ਜੇ ਤੁਸੀਂ ਨਹੀਂ ਚਲਾ ਸਕਦੇ, ਸਾਡੀ ਐਸੋਸੀਏਸ਼ਨ ਤਿਆਰ ਆ, ਦੁਬਾਰਾ ਅਸੀਂ ਸਾਂਭਣ ਨੂੰ ਤਿਆਰ ਆ। ਜਿਹੜਾ 2-3 ਲੱਖ ਰੁਪਈਆ ਬਿੱਲ ਆ, ਉਹ ਵੀ ਅਸੀਂ ਭਰ ਦਾਂਗੇ, ਪਰ ਫਿਰ ਸਪੁਰਦ ਸਾਨੂੰ ਕੀਤਾ ਜਾਵੇ।
ਬਈ ਇੱਥੇ ਪਹੁੰਚੇ ਹੋ ਅੱਜ ਰੈੱਡ ਕਰਾਸ ਦੇ ਵਿੱਚ, ਕੀ ਮਾਮਲਾ ਸੀਗਾ?
ਅੱਜ ਨਾ ਜੀ ਬੱਚਿਆਂ ਨੇ ਫੋਨ ਕੀਤਾ, ਤਕਰੀਬਨ 5 5:30 ਦਾ ਟਾਈਮ ਸੀ, ਤੇ ਇਹਨਾਂ ਨੇ ਕਿਹਾ ਵੀ ਸਾਨੂੰ ਇੱਥੇ ਲੋਕ ਲਾ ਕੇ ਬਾਹਰ ਕਰਤਾ ਤੇ ਬਾਹਰ ਕੱਢਤਾ ਖੇਡਦਿਆਂ ਨੂੰ ਕੱਲ ਸ਼ਕੁੰਤਲਾ ਮੈਡਮ ਨੇ। ਇੱਥੇ ਕੋਈ ਪ੍ਰਬੰਧਕ ਲਾਏ ਹੋਣੇ ਜਾਂ ਜੋ ਵੀ ਇੱਥੇ ਜੌਬ ਕਰਦੇ ਆ। ਫਿਰ ਅਸੀਂ ਇੱਥੇ ਆਏ, ਮੈਂ, ਗੁਰਪ੍ਰੀਤ ਐਮਸੀ, ਵਰਿੰਦਰ ਜੀ, ਸ਼ੋਕ ਚੁੱਗ ਜੀ, ਅਸੀਂ ਇੱਥੇ ਆਏ ਤਾਂ ਇਹਨਾਂ ਨਾਲ ਗੱਲਬਾਤ ਕੀਤੀ। ਫਿਰ ਜਗਮੋਹਨ ਨੂੰ ਮਾਨ ਆ, ਉਹਨਾਂ ਨੂੰ ਫੋਨ ਲਗਾਇਆ, ਉਹਨਾਂ ਨੂੰ ਕਾਰਨ ਪੁੱਛਿਆ, ਉਹ ਆਂਹਦੇ ਜੀ 3 ਲੱਖ ਰੁਪਈਆ ਦਾ ਬਿੱਲ ਰਹਿੰਦਾ ਸੀ ਉਹਦਾ, ਸ਼ਕੁੰਤਲਾ ਮੈਡਮ ਨੇ ਕਿਹਾ। ਇਹਨਾਂ ਬੱਚਿਆਂ ਨੂੰ ਖੇਡਦਿਆਂ ਨੂੰ ਬਾਹਰ ਕੱਢ ਕੇ ਲੋਕ ਲਾਤਾ। ਔਰ ਬੱਚੇ ਜਦੋਂ ਆਉਂਦੇ, ਸਾਨੂੰ ਤਾਂ ਹੁਣ ਦੱਸਿਆ ਇਹਨਾਂ ਨੇ ਵੀ ਪਾਰਕਿੰਗ ਵਾਲੇ ਵੀ ਸਾਡੇ ਤੋਂ 40 ਰੁਪਈਆ ਲੈਂਦੇ, ਜੇ ਕੋਈ ਸਾਨੂੰ ਲੈਣ ਆ ਜੇ ਜਾਂ ਛੱਡਣ ਵਾਸਤੇ ਆ ਜੇ ਤਾਂ ਕਹਿੰਦੇ ਖੇਡਣ ਦੀ ਫੀਸ ਵੱਖਰੀ, ਪਾਰਕਿੰਗ ਵੱਖਰੀ ਲਊਗੀ। ਸਰਕਾਰ ਤਾਂ ਜੀ ਇੱਕ ਪਾਸੇ ਖੇਡਾਂ ਵਤਨ ਦੀਆਂ ਕਰਾਈ ਜਾਂਦੀਆਂ, ਬੱਚਿਆਂ ਨੂੰ ਨਸ਼ਿਆਂ ਤੋਂ ਹਟਾਈਏ, ਚੰਗੇ ਪਾਸੇ ਲਾਈਏ ਵੀ ਬੱਚੇ ਬਾਹਰ ਨਾ ਜਾਣ, ਤੇ ਇੱਥੇ ਖੇਡਦਿਆਂ ਨੂੰ ਵੀ ਪ੍ਰਸ਼ਾਸਨ ਜਾਂ ਜੋ ਵੀ ਇੱਥੋਂ ਦੇ ਪ੍ਰਬੰਧਕ ਇਹਨਾਂ ਨਾਲ ਧੱਕਾ ਕਰੀ ਜਾਂਦੇ ਆ। ਬੜੀ ਮਾੜੀ ਘਟਨਾ ਅੱਜ ਹੋਈ ਹੈ। ਇਹਦਾ ਸੁਧਾਰ ਤਾਂ ਕੀ ਕਰਨਾ ਰੈੱਡ ਕਰਾਸ ਦਾ, ਇਹ ਸ਼ਹਿਰ ਵਾਸੀਆਂ ਨੇ ਬਣਾਇਆ ਸੀ, ਇਹਦੇ ਕਿਸੇ ਨੇ ਕੋਈ ਪ੍ਰਸ਼ਾਸਨ ਨੇ ਨਹੀਂ ਬਣਾਇਆ, ਸ਼ਹਿਰ ਵਾਸੀਆਂ ਨੇ ਪੈਸੇ ਇਕੱਠੇ ਕੀਤੇ ਸੀ।
ਇਹਦਾ ਕਾਰਨ ਕੀ ਸੀਗਾ ਬਾਹਰ ਕੱਢਣ ਦਾ ਜਿਹੜਾ ਜਿੰਦਾ?
ਇਹ ਕਾਰਨ ਤਾਂ ਹੁਣ ਕੋਈ ਲਾਲਚ ਹੋਊਗਾ ਜੀ ਕਿਸੇ ਦਾ, ਜਿਹੜੇ ਵੀ ਇੱਥੇ EMPLOYEES ਹੈ ਜੋ ਵੀ ਆ, ਵੀ ਇਹਨਾਂ ਤੋਂ ਕੋਈ ਪੈਸੇ ਉਗਰਾਹੀਏ। ਇਹਨਾਂ ਦਾ 100 ਤੋਂ 500 ਰੁਪਈਆ ਫੀਸ, 500 ਤੋਂ ਸਿੱਧੀ 1500 ਰੁਪਈਆ ਕਰਤੀ ਫੀਸ। ਇਹ ਤਾਂ ਬੱਚੇ ਵਿਚਾਰੇ ਖੇਡਣ ਲੱਗ ਪੈਣ, ਇੰਨਾ ਹੀ ਬਹੁਤ। ਅੱਜ ਕੱਲ੍ਹ ਤਾਂ ਵੀਡੀਓ ਵਾਲੀਆਂ ਮੋਬਾਈਲਾਂ ਤੇ ਹੀ ਬੱਚੇ ਖੇਡੀ ਜਾਂਦੇ ਆ, ਬਾਹਰ ਆ ਕੇ ਖੇਡੀ ਜਾਂਦੇ ਆ। ਤਾਂ ਬੱਚੇ ਮੈਂ ਤਾਂ ਕਹਿੰਦਾ ਧੰਨ ਹੈ ਵੀ ਜਿਹੜੇ ਖੇਡੀ ਜਾਂਦੇ ਆ, ਸਹੀ ਆ। ਗਰਾਊਂਡਾਂ ਨਾਲੋਂ ਤਾਂ ਲੋਕ ਨਿਕਲ ਹੀ ਗਏ ਆ, ਕੋਚ ਵੀ ਕੋਈ ਨਹੀਂ, ਵਿਚਾਰੇ ਆਪ ਹੀ ਆਪਦੀ ਟ੍ਰੇਨਿੰਗ ਲਈ ਜਾਂਦੇ, ਇੱਕ ਦੂਜੇ ਨੂੰ ਟ੍ਰੇਨਿੰਗਾਂ ਦੇਈ ਜਾਂਦੇ। ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਤਾਂ ਇਹਨਾਂ ਨੂੰ ਉਤਸ਼ਾਹਤ ਕਰਨਾ ਚਾਹੀਦਾ, ਇਹਨਾਂ ਨੂੰ ਸਹੂਲਤਾਂ ਦੇਣੀਆਂ ਚਾਹੀਦੀਆਂ, ਔਰ ਇਹਨਾਂ ਨੂੰ ਸਗੋਂ ਬਾਹਰ ਕੱਢੀ ਜਾਂਦੇ, ਜਜੀਆ ਟੈਕਸ ਲਗਾਈ ਜਾਂਦੇ ਆ, ਪਾਰਕਿੰਗ ਦੀ ਪਰਚੀ ਲਈ ਜਾਂਦੇ। ਰੈੱਡ ਕਰਾਸ ਕੋਲੇ ਜੀ 1.25 ਕਰੋੜ ਰੁਪਈਆ ਸਾਲ ਦਾ ਆਉਂਦਾ ਮੇਲੇ ਦਾ, ਫਿਰ ਆ ਬਾਹਰ ਦੁਕਾਨਾਂ ਉਹਦਾ ਆਉਂਦਾ, ਫਿਰ ਜਿਹੜਾ ਅਸਲਾ ਹੈਗਾ ਆਪਾਂ ਕੋਈ ਰੀਨਿਊ ਹੁੰਦਾ ਜਾਂ ਨਵਾਂ ਬਣਾਉਣੇ, ਉਹਦੇ ਤੇ ਟੈਕਸ ਲੱਗਦਾ। ਰੈੱਡ ਕਰਾਸ ਨੂੰ ਤਾਂ ਕਮਾਈ ਕਮਾਈ ਹੈ। ਐਡਵਰਡ ਗੰਜ ਦਾ ਜਿਹੜਾ ਮਲੋਟ ਦਾ 10 ਕਰੋੜ ਰੁਪਈਆ ਦਿੱਤਾ ਰੈੱਡ ਕਰਾਸ ਨੂੰ, ਉਹਦਾ ਵਿਆਜ ਆਈ ਜਾਂਦਾ ਐਫਡੀ ਦਾ। ਇਹਦਾ ਨੇ ਤਾਂ ਸਗੋਂ ਸਹੂਲਤਾਂ ਦੇਣੀਆਂ। ਬਾਥਰੂਮਾਂ ਦਾ ਹਾਲ ਦੇਖੋ, ਅਸੀਂ ਤਾਂ ਅੱਜ ਆਏ ਆ ਜਾ ਕੇ, ਜਾਂ ਆਫਿਸ ਦਾ ਹਾਲ ਦੇਖੋ, ਇਹ ਤਾਂ ਐਂ ਉਜਾੜ ਆ ਜਮਾਂ ਜਿਵੇਂ ਕਰ ਰੱਖਿਆ ਇਹਨਾਂ ਨੇ। ਅਸੀਂ ਜੀ ਮੁੱਖ ਮੰਤਰੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਤੇ ਇੱਥੋਂ ਦੇ ਐਮਐਲਏ ਸਾਹਿਬ ਨੂੰ ਤੇ ਹੋਰ ਜਿੰਨੇ ਵੀ ਇੱਥੋਂ ਦੇ ਸਮਾਜ ਸੇਵੀ, ਉਹਨਾਂ ਨੂੰ ਅਪੀਲ ਕਰਦੇ ਵੀ ਇਹਦਾ ਸੁਧਾਰ ਕੀਤਾ ਜਾਵੇ। ਜੇ ਇਹਨਾਂ ਦੇ ਜਿਹੜੇ ਰੈੱਡ ਕਰਾਸ ਦੇ EMPLOYEE ਆ ਇੱਥੇ ਧੱਕਾ ਕਰਨ ਨਾ ਹਟੇ, ਇਹਦਾ ਅਸੀਂ ਸੰਘਰਸ਼ ਕਰਾਂਗੇ। ਬੱਚਿਆਂ ਦੇ ਹੱਕ 'ਚ ਪੂਰਾ ਹਾਅ ਦਾ ਨਾਅਰਾ ਮਾਰਾਂਗੇ, ਜੋ ਕੁਝ ਵੀ ਹੋ ਸਕਦਾ ਹੋਇਆ ਉਹ ਕਰਾਂਗੇ ਬੱਚਿਆਂ 'ਚ।